ਏਡਾ ਵੱਡਾ ਪਾਪ ਕਰਤਾ ਬੇਬੇ ਨੇ, ਅਜੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਐ ਨਹੀਂ ਕਹਿੰਦੀ ਕਿ ਹਾਂ ਮੈਂ ਗਲਤੀ ਕੀਤੀ ਆ। 9 ਮਹੀਨੇ ਮੈਂ ਆਪਦੀ ਕੁੱਖ 'ਚ ਰੱਖਿਆ ਉਹਨੂੰ, ਇੰਨੇ ਦੁੱਖ ਦਰਦ ਝੱਲੇ। ਇੱਕ ਧੀ ਸਮਝ ਕੇ ਬੇਬੇ ਨੇ ਐ ਨਹੀਂ ਸੋਚਿਆ ਕਿ ਆਖਿਰ ਨੂੰ ਔਲਾਦ ਤਾਂ ਮੇਰੇ ਪੁੱਤ ਦੀ ਆ। ਸਾਡੇ ਕਿੰਨੇ ਸੁਪਨੇ ਸੀ, ਸਾਰਿਆਂ ਤੇ ਪਾਣੀ ਫੇਰਤਾ।
ਪ੍ਰੀਤ, ਓ ਪ੍ਰੀਤ, ਕੀ ਹੋਇਆ? ਕਿਉਂ ਰੋ ਰਹੀ ਆ ਯਾਰ ਤੂੰ? ਹੈ ਪਾਗਲਾ?
ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਣੀ ਧੀ ਨੂੰ ਕੁਝ ਨਹੀਂ ਹੋਇਆ।
ਪ੍ਰੀਤ, ਜਿਹੜਾ ਕੁਝ ਹੋਣਾ ਤੀ ਯਾਰ, ਦੇਖ ਲੈ, ਭੁੱਲ ਜਾ ਹੁਣ ਤੂੰ। ਮੈਂ ਤੈਨੂੰ ਰੋਜ਼ ਕਹਿਣਾ ਗਾ ਭੁੱਲ ਜਾ, 2 ਸਾਲ ਹੋ ਗਏ ਇਹ ਗੱਲ ਨੂੰ।
ਮੈਂ ਤਾਂ ਭੁੱਲ ਗਈ ਸੀ, ਮੈਂ ਤਾਂ ਸਾਰੀਆਂ ਗੱਲਾਂ ਭੁੱਲ ਗਈ ਸੀ, ਇਹ ਵੀ ਭੁੱਲ ਗਈ ਸੀ ਕਿ ਕਦੇ ਆਪਣੇ ਜਵਾਕ ਹੋਇਆ ਸੀ ਕਿ ਨਾ।
ਉਹ ਪਰ ਹੁਣ ਕੀ ਹੋ ਗਿਆ ਪ੍ਰੀਤ?
ਪਰ ਅੱਜ ਤੁਹਾਡੀ ਮਾਂ ਨੇ ਨਾ ਸਭ ਕੁਝ ਯਾਦ ਕਰਾਤਾ।
ਓਏ, ਉਹ ਤਾਂ ਗੱਲਾਂ ਗੱਲਾਂ 'ਚ ਬਹੁਤ ਕੁਝ ਕਹਿ ਜਾਂਦੀ ਹੈ ਯਾਰ, ਤੂੰ ਉਹਦੀ ਗੱਲ ਨਾ ਦਿਲ ਤੇ ਨਾ ਲਾਇਆ ਕਰ।
ਮੇਰੀ ਗੱਲ ਸੁਣੋ, ਗੱਲਾਂ 'ਚ ਕਹਿੰਦੀ ਹੈ ਉਹ, ਮੈਂ ਕਦੇ ਉਹਨੂੰ ਗੋਲਿਆ ਨਹੀਂ। ਅੱਜ ਮਾਸੀ ਦਾ ਫੋਨ ਆਇਆ ਸੀ, ਮੈਂ ਤਾਂ ਨਹਾਉਣ ਜਾਂਦੀ ਸੀ, ਬਸ ਮੈਂ ਆਪਦੇ ਕੱਪੜੇ ਭੁੱਲ ਗਈ, ਉਹ ਚੱਕਣ ਆਉਂਦੀ ਸੀ। ਗੱਲਾਂ ਕਰਦੀ ਆਪਦੀ ਭੈਣ ਨਾਲ, ਕਹਿੰਦੀ ਕਿ ਜਿਹੜੀ ਉਹਦੇ ਕੁੜੀ ਹੋਈ ਸੀ ਨਾ, ਮੈਂ ਤੇਰੇ ਕਹਿਣ ਤੇ ਉਹਦਾ ਗਲ ਦੱਬ ਕੇ ਮਾਰਤੀ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੇਰਾ ਬੱਚਾ ਨਹੀਂ ਮਰਿਆ।
ਇੰਨੀ ਮਾੜੀ ਆ ਯਾਰ ਮੇਰੀ ਮਾਂ, ਹਾਏ ਓ ਰੱਬਾ।
ਉਹ ਤੁਹਾਡੀ ਮਾਂ ਨੇ ਮਾਰੀ ਆ। ਹਜੇ ਵੀ ਕਹਿੰਦੀ ਕਿ ਨਹੀਂ, ਉਹ ਮਰੀ ਹੋਈ ਜੰਮੀ ਸੀ। ਪਰ ਇਹ 'ਚ ਹੁਣ ਮੇਰਾ ਕੀ ਕਸੂਰ ਆ ਕਿ ਹੁਣ ਬੱਚਾ ਨਹੀਂ ਹੁੰਦਾ? ਉਦੋਂ ਦਾ ਨੁਕਸ ਪਾਇਆ ਮੇਰੇ।
ਮੈਨੂੰ ਤਾਂ ਮਾਂ ਕਹਿੰਦੇ ਵੀ ਸ਼ਰਮ ਆਉਂਦੀ ਆ ਪ੍ਰੀਤ, ਉਹ ਤਾਂ ਪਾਪਣ ਆ ਗਈ ਪਾਪਣ, ਇੱਕ ਵਾਰੀ ਵੀ ਨਹੀਂ ਸੋਚਿਆ ਹੈਗਾ ਉਹਨੇ। ਹਾਏ ਓਏ।
ਨਾ ਮੈਨੂੰ ਐ ਦੱਸੋ, ਫਿਰ ਕੀ ਹੋਇਆ ਜੇ ਧੀ ਸੀ? ਕੀ ਗੱਲ, ਤੁਹਾਡਾ ਖੂਨ ਨਹੀਂ ਸੀ? ਔਲਾਦ ਤਾਂ ਤੁਹਾਡੀ ਸੀ।
ਮੈਂ ਉਹਨੂੰ ਕਿੰਨਾ ਕੁਛ ਕਿਹਾ ਸੀਗਾ, ਮੈਂ ਡਾਕਟਰ ਨਹੀਂ ਪੁੱਛੀ ਹੋਈ ਆ ਮੈਨੇ, ਮੈਂ ਹਸਪਤਾਲ 'ਚ ਲੈ ਕੇ ਜਾਵਾਂਗੇ ਪ੍ਰੀਤ ਨੂੰ, ਨਾਲੇ ਗੱਡੀ ਨਾਲੇ ਨੂੰ ਪੁੱਛਿਆ ਹੋਇਆ ਮੈਨੇ। ਪਰ ਮੈਨੂੰ ਹੁਣ ਪਤਾ ਲੱਗਿਆ ਅਸਲ ਗੱਲ ਦਾ, ਤਾਂ ਹੀ ਕਹਿੰਦੀ ਸੀ, ਕਹਿੰਦੀ ਮੈਂ ਘਰੇ ਕੇਸ ਕਰੂੰਗੀ। ਉਹਦੇ ਮਨ 'ਚ ਪ੍ਰੀਤ ਆ ਬੇਈਮਾਨਾ ਸੀਗਾ।
ਇੱਕ ਪੋਤੇ ਦੀ ਚਾਹਨਾ ਚ ਉਹਨੇ ਮੇਰੀ ਧੀ ਨੂੰ ਮਾਰ ਕੇ ਧਰਤੀ। ਹੁਣ ਹੁੰਦੀ ਹੁਣ ਤਾਂ ਖੇਡਦੀ ਫਿਰਦੀ ਵਿਹੜੇ 'ਚ।
ਚੱਲ ਪ੍ਰੀਤ ਕੋਈ ਨਾ ਯਾਰ, ਤੂੰ ਰੋ ਨਾ ਯਾਰ। ਯਾਰ ਮੈਨੂੰ ਤਾਂ ਆਪ ਨਹੀਂ ਉਮੀਦ ਹੈ ਇਹੋ ਜਿਹੀ ਨਿਕਲੂਗੀ ਮੇਰੀ ਮਾਂ। ਜੇ ਐਵੇਂ ਦੀ ਉਹਦੇ ਗੱਲ ਤੀ ਨਾ ਮਨ 'ਚ, ਤੂੰ ਪਹਿਲਾਂ ਕਰਦੀ। ਪਿੱਛੋਂ ਮਾਰਨ ਦਾ ਕੀ ਹੱਕ ਤੀ ਉਹਦਾ? ਜੇ ਉਹਨੂੰ ਮਾਰੇ, ਉਹ ਵੀ ਤਾਂ ਕਿਸੇ ਦੀ ਧੀ ਤੀ ਨਾ।
ਓਏ, ਮੈਨੂੰ ਐਂ ਕਹਿ ਦਿੰਦੀ, ਲੈ ਕੇ ਆਪਦੀ ਧੀ ਪੇਕੇ ਚਲ ਜਾ, ਮੈਂ ਚਲੀ ਜਾਂਦੀ, ਪਰ ਮੇਰੇ ਬੱਚੇ ਨੂੰ ਮਾਰਨਾ ਤਾਂ ਨਹੀਂ ਸੀ।
ਯਾਰ ਜਦੋਂ ਆਪਾਂ ਨੂੰ ਇਤਰਾਜ਼ ਨਹੀਂ ਹੈਗਾ ਤੀ ਵੀ ਧੀ ਹੋਵੇ ਜੇ ਪੁੱਤ ਹੋਵੇ, ਉਹਨੂੰ ਕੀ ਇਤਰਾਜ਼ ਸੀਗਾ ਯਾਰ? ਕੀ ਆਏ ਪੁਰਾਣੀਆਂ ਬੁੜੀਆਂ ਦੇ ਨਾ।
ਹਾਏ, ਪਤਾ ਨਹੀਂ ਕਿਵੇਂ ਮੇਰੇ ਬੱਚੇ ਨੇ ਤੜਪ ਤੜਪ ਕੇ ਜਾਨ ਦਿੱਤੀ ਹੋਣੀ।
ਕਦੇ ਨਹੀਂ ਸਮਝ ਸਕਣੀਆਂ।
ਕਿਵੇਂ ਉਹਦਾ ਗਲ ਦੱਬਿਆ ਹੋਊਗਾ ਇਹਨੇ।
ਚੱਲ ਕੋਈ ਨਾ ਪ੍ਰੀਤ, ਮੈਂ ਬੇਬੇ ਨਾਲ ਕਰਦਾ ਗੱਲ। ਹੁਣ ਤਾਂ ਬੇਬੇ ਕਹਿੰਦੇ ਵੀ ਇਹਨੂੰ ਸ਼ਰਮ ਆਉਂਦੀ ਆ ਮੈਨੂੰ। ਨਹੀਂ ਬੇਬੇ।
ਵੇ ਹਾਂ ਵੇ, ਕੀ ਲੜ ਗਿਆ ਤੇਰੇ? ਸੱਪ ਲੜਦਾ ਹੈ?
ਮੈਂ ਕਹਿੰਦਾ ਲੜੇ ਤੇਰੇ।
ਬਿੰਦਕ ਪਈ ਤੇ ਉਹਦੀ ਆ ਕੇ ਸਰਾਣੇ ਗੱਜਣ ਲੱਗ ਗਿਆ।
ਨਾ ਗੱਲ ਸੁਣ, ਆਪਦੇ ਪੁੱਤ ਦਾ ਘਰ ਬਸਦਾ ਤੂੰ ਜਮੀ ਨਹੀਂ ਜਰ ਸਕਦੀਗੀ।
ਲੈ, ਢਾਹ ਜਾਣਾ ਕੀ ਹਾਲ ਕਰਦਾ ਹੈ। ਪੁੱਤ ਦੀ ਮਾਰੀ ਤਾਂ ਮੈਂ ਕਿਤੇ ਕਿਤੇ ਫਿਰਦੀ ਆਂ ਹੱਥ ਬੰਨ੍ਹਦੀ। ਵੇ ਚੱਲ ਛੱਡ ਮੈਂ।
ਆਹ ਪ੍ਰੀਤ ਨੇ ਮੈਨੂੰ ਸਭ ਸੱਚ ਦੱਸਤਾ ਜਿਹੜੇ ਤਾਂ ਕਰਤੂਤਾਂ ਕਰੀਆਂ ਨੇ।
ਵੇ ਇਹ ਤਾਂ ਸੱਚੀ ਤੈਨੂੰ ਤਾਂ ਇਹੀ ਦਿਖਦੀ ਐ, ਤੈਨੂੰ ਮੈਂ ਨਹੀਂ ਦਿਖਦੀ। ਸੱਚ।
ਨਾ ਤੂੰ ਵੀ ਤਾਂ ਕਿਸ ਦਿੱਤੀ ਤੀ ਜੇ ਤੇਰਾ ਗਲਾ ਦਾ ਵਧਾਉਂਦਾ ਨਾ ਜੰਮਦੀ ਦਾ ਅਗਲਾ।
ਵੇ ਮੈਂ ਤੁਹਾਨੂੰ ਐਂ ਪੁੱਛਦੀ ਆ, ਪਹਿਲਾਂ ਉਹ ਮੁੜਕ ਕੇ ਗਈ ਐ, ਤੁਸੀਂ ਨੇ ਮੈਂ ਗਲਾ ਦਾ ਵੀ ਦੇਖੀ ਦੀ?
ਬੇਬੇ ਮੈਨੂੰ ਪੱਕਾ ਯਕੀਨ ਹੈਗਾ, ਮੈਂ ਤੈਨੂੰ ਕਹਿ ਕਹਿ ਕੇ ਅੱਕ ਗਿਆ, ਮੈਂ ਡਾਕਟਰ ਦੇ ਬਾਗ ਚੱਲਦਾ ਡਾਕਟਰ ਦੇ, ਪਰ ਤੈਨੇ ਮੇਰੀ ਇੱਕ ਨਹੀਂ ਸੁਣੀ ਹੈਗੀ।
ਬੋਲ ਤਾਂ ਮੈਂ ਆ, ਮੈਂ ਤਾਂ ਗੂਮੇ ਦਾ ਕਰਦੀ ਆ, ਲਵਾਂ ਦੀ 20,000 ਪੁੱਤ ਬਣਾ ਕੇ ਡਾਕਟਰ ਛੱਡਦਾ ਤੈਨੂੰ, ਫਿਰ ਤਾਂ ਮੁੰਡਾ ਬਣ ਜਾਂਦਾ ਉਹ।
ਬੇਬੇ ਤੇਰੇ ਦਿਮਾਗ 'ਚ ਨਾ ਬਹੁਤ ਕੁਝ ਚੱਲਦਾ ਸੀਗਾ। ਹਾਂ, ਮਾੜਾ ਮੋਟਾ ਤਾਂ ਸੋਚ ਲੈਂਦੀ ਉਹਦਾ ਗਲਾ ਦੱਬਦੇ ਹੋਏ।
ਲੈ ਪਲੇਗ ਦੇ ਜਾਣਾ ਆ ਗਿਆ। ਲੈ ਸੁਣ ਲੈ, ਬਿੰਦ ਕੇ ਲੁਗਾ ਦਾ ਪਤਾ ਗਾ ਦਾ ਪਤਾ ਨਾ, ਉਹ ਸਾਗ ਮੂਲ ਦੀ ਪੱਟ ਕੇ ਧਰਤਾ ਮੈਂ।
ਨਾ ਬੇਬੇ ਤੇਰੇ ਭਾਅ ਦਾ ਤਾਂ ਉਹ ਸਗ ਮੁੜੇ ਤੀ।
ਚੱਲ ਵੇ, ਕਿੱਥੇ ਗੱਜਣੇ ਨੂੰ ਬੱਜੀ ਨਹੀਂ ਧਰਿਆਗਾ ਸਾਰਾ ਦਿਨ।
ਨਾ ਮੇਰਾ ਤਾਂ ਜੀ ਕਰਦਾ ਬੇਬੇ ਤੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਦਾ।
ਇਹਦਾ ਕੱਢਤੀ ਜਿਹੜੀ ਤੇ ਜ਼ਬਾਨ ਚੋਂ ਕੱਢਤੀ ਗੱਲ। ਲੈ ਪਲੇਗ ਦੇ ਜਾਣਾ, ਅੱਕੇ ਚੱਕੀ ਹੋਈ ਮੁੰਡਿਆਂ ਦੀ ਥਾਣੇਦਾਰ ਦੇ ਬਰਾਬਰ ਬੋਲੇ, ਤੀਵੀਂ ਦੇ ਚੱਕਾ ਮੇਰੇ ਬਰਾਬਰ ਬਹਿ ਕੇ ਬੋਲ ਨਾ, ਤੂੰ ਮੇਰਾ ਬਾਪ ਹੈ।
ਬਾਪ ਤਾਂ ਬਣਨਾ ਪਊਗਾ ਬੇਬੇ, ਜਿਹੜੀਆਂ ਤੂੰ ਕਰਤੂਤਾਂ ਕਰਦੀਆਂ।
ਜਾ ਬਣ ਜਾ।
ਫਿਰ ਲੋਕ ਕਹਿੰਦੇ ਨੇ ਮਾਂ-ਬਾਪ ਦੀ ਸੇਵਾ ਨਹੀਂ ਕਰਦੇਗੇ ਤੁਸੀਂ। ਨਾ ਤੁਹਾਡੇ ਲੱਛਣ ਨਹੀਂ ਹੈਗੇ ਸੇਵਾ ਕਰਾਉਣ ਦੇ।
ਆਹੋ, ਤੁਹਾਡੇ ਮੇਰੇ ਲੱਛਣ ਕਿੱਥੇ ਨੇ? ਜੰਮ ਤਾਂ ਪਾਲ ਤਾਂ ਵਿਆਹ ਤਾਂ ਫੂਕ ਤਾਂ ਅੱਗ ਲਾਤੀ, ਹੁਣ ਮੈਂ ਮਾੜੀ ਹੋ ਗਈ ਅੱਜ। ਬਗਾਨੀ ਧੀ ਤੀਵੀਂ ਦੇ ਸਿਰ ਤੇ ਚੜ ਕੇ ਕਿਵੇਂ ਭੌਂਕਦਾ ਮੇਰੇ ਨਾਲ।
ਨਾ ਜੇ ਤੂੰ ਜਰ ਨਹੀਂ ਸਕਦੀ ਤੀ ਮੈਨੂੰ ਤਾਂ ਕਹਿ ਸਕਦੀ ਸੀਗੀ, ਸਾਤੋਂ ਚੋਰੀ ਚੋਰੀ ਇਹ ਕਦਮ ਚੱਕ ਲਿਆ ਤੈਨੇ।
ਬੇ ਬਗਾਨ, ਮੇਰੀ ਗੱਲ ਸੁਣ, ਕੰਨਾਂ ਨਾਲ ਸੁਣ ਲੈ, ਅੱਖਾਂ ਦੇਖ ਲੈ, ਫਿਰ ਸੱਚ ਮੰਨੀ ਦਾ। ਉਹ ਤਾਂ ਕੱਲ ਨੂੰ ਕਹੂ ਮੈਨੂੰ ਮੇਰਾ ਵੀ ਗਲ ਘੁੱਟਦੀ ਐ, ਫਿਰ ਤੂੰ ਮੇਰੇ ਸਿਰ ਚੜ ਜੀ।
ਬੇਬੇ ਹਾਲੇ ਵੀ ਨਹੀਂ ਤੂੰ ਮੰਨਦੀ ਹੈਗੀ।
ਮੈਂ ਨਹੀਂ ਮੰਨਦੀ।
ਹਾਂ ਤੂੰ ਮੰਨੇ ਵੀ ਨਹੀਂ। ਨਾ ਨਾ ਤੈਨੇ ਨਹੀਂ ਮੰਨਣਾ ਹੈਗਾ।
ਫਿਰ ਭੌਂਕਦਾ ਕੋਈ ਮੇਰੇ ਨਾਲ ਜਿਵੇਂ ਮੰਨਦੀ ਨਹੀਂ।
ਕੋਈ ਨਾ, ਚੱਕਿਆ ਚੁੱਕਿਆ ਨਹੀਂ ਬੇਬੇ, ਗੱਲ ਸੱਚ ਹੈਗੀ ਇਹ, ਮੈਂ ਤਾਂ ਕਦੇ ਨਹੀਂ ਸੁਣਿਆ ਹੈਗਾ।
ਚੱਕਿਆ ਚਕਾਇਆ ਆ ਗਿਆ ਅੰਦਰੋਂ ਉਹਦਾ। ਚੱਲ ਸੱਚੇ ਫਿਰ ਸੱਚੇ ਸਹੀ ਕਰ ਲੈ, ਕੀ ਕਰਦਾ ਹੈ? ਹਾਂ ਚੱਲ, ਮੈਂ ਨਹੀਂ ਪੱਥਰਾਂ ਨਾਲ ਘਰ ਭਰਦੀ।
ਕੋਈ ਨਾ ਬੇਬੇ। ਬੇਬੇ ਜਿਹੜਾ ਤੈਨੇ ਇਹ ਗਲਤੀ ਕਰੀ ਹੈ ਨਾ, ਇਹਦੀ ਸਜ਼ਾ ਤਾਂ ਤੈਨੂੰ ਮਿਲੂਗੀ। ਮੈਂ ਨਹੀਂ ਦਿੰਦਾ ਤਾਂ ਉਹ ਰੱਬ ਦੇਊਗਾ, ਯਾਦ ਰੱਖੀ ਇਹ ਗੱਲ ਮੇਰੀ ਤੂੰ।
ਇਹਦਾ ਮੇਰੀ ਇਹਦਾ ਰੱਬ ਨੂੰ ਪਤਾ ਹੀ ਹੈ ਵੀ ਸਜ਼ਾ ਕਿਹਨੂੰ ਲੱਗੂ, ਤੈਨੂੰ ਲੱਗੂ, ਕੋਹਨੂੰ ਲੱਗੂ, ਕਿ ਮੈਨੂੰ ਲੱਗੂ। ਤੂੰ ਪਾਦਾ ਨਹੀਂ ਵੀ ਪੁੱਛਾ ਦਿੰਨਾ ਮੈਨੂੰ।
ਬੇਬੇ ਪੁੱਛਾ ਤਾਂ ਨਹੀਂ ਦਿੰਦਾ ਮੈਂ, ਪਰ ਜਿਹੜੀ ਮੇਰੀ ਜ਼ਬਾਨ 'ਚੋਂ ਲਫ਼ਜ਼ ਬੋਲ ਰਹੇ ਨਾ, ਇੱਕ ਦਰਦ ਆ, ਇੱਕ ਪਿਓ ਦੇ ਦਰਦ ਆ। ਬੇਬੇ ਤੂੰ ਮੇਰੇ ਦਰਦਾਂ ਨੂੰ ਕੀ ਸਮਝ ਸਕਦੀ ਹੈਗੀ?
ਆਹੋ, ਮੈਂ ਕੀ ਸਮਝਣਾ? ਮੈਂ ਕਿਹੜਾ ਕੋਈ ਜੰਮਿਆ? ਨਾ ਮੈਂ ਕੋਈ ਜੰਮਿਆ ਨਾ ਕੋਈ ਪਾਲਿਆ। ਤੈਨੂੰ ਜੰਮਣ ਦਾ ਪਤਾ ਲੱਗਿਆ, ਤੈਨੂੰ ਪਾਲਣ ਦਾ ਪਤਾ ਲੱਗਿਆ।
ਨਾ
ਕੱਲ ਵੀ ਭੂਤ ਨਹੀਂ ਸਿਵਿਆਂ ਚੱਦ।
ਜੇ ਅੱਜ ਮੇਰਾ ਪਿਓ ਹੁੰਦਾ ਨਾ ਫੇਰ ਦੇਖਦਾ ਤੇਰੇ ਨਾਲ ਬਣਦਾ ਕੀ ਤੀ।
ਫੇਰ ਤੇਰਾ ਪਿਓ ਨਾ, ਤੇਰਾ ਪਿਓ ਕੀ ਮੇਰੇ ਤੇ ਥਾਣੇਦਾਰ ਲੱਗਿਆ ਹੋਇਆ ਸੀ, ਨਾ ਤੂੰ ਲਾ ਕਰ ਲੈ ਕੀ ਕਰਦਾ ਹੈ?
ਉਦੋਂ ਬੇਬੇ ਮੈਂ ਹੀ ਛਡਾ ਦਿੰਦਾ ਸੀ ਤੈਨੂੰ, ਤੇਰੇ ਪਿੱਛੇ ਕਿਸ ਵਾਲਾ ਲੈ ਕੇ ਪੈਂਦਾ ਹੁੰਦਾ ਸੀਗਾ।
ਚੱਲ ਚੱਲ ਚੰਗਾ, ਤੇਰੇ ਤੇਰੇ ਵਾਲਾ ਲੰਡਰ ਹੋ ਤੀਗਾ।
ਹੁਣ ਤਾਂ ਤੇਰੇ ਨਾਲ ਕਿਹੜਾ ਮੱਥਾ ਲਾਵੇ, ਆਹੀ ਕੁਛ ਤਾਂ ਤੇਰੇ ਪੱਲੇ ਹੈਗਾ।
ਆ ਗਿਆ ਨਾ ਨਿਆਂ ਥਾਂ 'ਚ, ਹੁਣ ਤੈਨੂੰ ਆਪੀ ਲੱਗੂ ਜਾਂ ਤੈਨੂੰ ਗਾਹਾਂ ਕੋਈ ਦੀਦਾ ਨਹੀਂ ਠਣਕਾਣਾ, ਜਵਾਬ ਆਉਂਦਾ ਨਹੀਂ।
ਕੱਲ ਦੀ ਭੂਤਨੀ ਸਿਵਿਆਂ ਚੱਦ ਜਾ ਭੱਜ ਜਾ, ਹੋਰ ਸੁਣ ਲੈ ਤੀਵੀਂ ਦੀਆਂ।
ਜਵਾਬ ਤਾਂ ਤੈਨੂੰ ਮਿਲ ਜੂਗਾ ਬਹੁਤ ਜਲਦ।
ਕਿਹੜਾ ਮੇਰੇ ਬਾਪ ਦਾ ਸਾਲਾ ਜਿਹੜਾ ਮੈਨੂੰ ਜਵਾਬ ਦੇ ਦੂ ਆ ਕੇ? ਆਪਦੇ ਸਹੀ ਮੇਰੇ ਮੂਹਰੇ।
ਉਹ ਨੀਲੀ ਛੱਤ ਵਾਲਾ।
ਜੇ ਇੱਕ ਦੀਆਂ ਦੋ ਨਾ ਕਰਦਾ।
ਉਹ ਨੀਲੀ ਛੱਤ ਵਾਲਾ।
ਲੀਲਾ ਸਤਾ ਸਭ ਦਾ ਹੀ ਹੈ, ਤੇਰਾ ਕੀ ਇਕੱਲੇ ਦਾ ਹੈ? ਸੜੇ ਹਾਣ ਕੀ ਭੌਂਕਦਾ ਤੀਵੀਂ ਦਾ ਚੱਕਾ ਚਕਾਇਆ। ਮੈਂ ਤਾਂ ਕਹਿੰਦੀ ਆ ਕਾਹਨੂੰ ਕਾਹਨੂੰ ਲੈ, ਨਾ ਤਾਂ ਗੁੰਮ ਦਾ ਕਰਦੀ ਆ। ਭਾਈ ਸੱਚੀ ਗੱਲ ਹੈ, ਪਾਪ ਨਾ ਕੋਈ ਕਰੇ ਜਹਾਨ ਨਾ, ਨਾ ਬੋਲੇ ਝੂਠ, ਮੂਹਰੇ ਆਉਂਦਾ ਹੈ। ਲੱਜ ਫੜਕਾ ਦੀ ਲਈ ਗੱਲ ਲੈ ਭੈਣ ਦੇ ਕਸਮਾਂ ਉਹ ਵੀ ਚੱਕਦਾ ਬੈਲਣ ਤੀਵੀਂ ਨੇ। ਹੁਣ ਤਾਂ ਮੈਂ ਰੱਸਾ ਲਪੇਟ ਕੇ ਛੱਡੂ, ਹੁਣ ਨਹੀਂ ਮੈਂ ਰੱਖਦੀ, ਹੁਣ ਤਾਂ ਮੈਂ ਰੱਖੇ ਲੈਂਦੀ। ਜਦ ਮੇਰੇ ਪੁੱਤ ਕੋਲ ਅੱਜ ਇਹ ਚੁਗਲੀ ਕਰੀ ਹੈ, ਕੱਲ ਨੂੰ ਹੋਰ ਵੀ ਕਰੂਗੀ। ਇਹਦਾ ਵਸਾਈਆਂ ਕਰੀਏ ਸਾਡਾ ਘਰ। ਮੈਂ ਤਾਂ ਕਿੱਲਾ ਦੋ ਕਿੱਲੇ ਦੇ ਹੀ ਦਊਂ, ਉਹੀ ਚੰਗੇ ਨੇ। ਅਹੀ ਤੀ ਮੇਰਾ ਖੜ ਕੇ ਮੈਂ ਕਿਤੇ ਤੋਂ ਦਾਲ ਲੈਣੀ ਹੈ। ਮੈਂ ਕਹਿੰਦੀ ਕਾਹਨੂੰ ਕਾਹਨੂੰ।
ਹੋ ਪ੍ਰੀਤ।
ਹਾਂਜੀ।
ਲੈ ਬੈਠੀ ਹੋ, ਦੁੱਧ ਪੀ ਲੈ ਯਾਰ, ਦੁੱਧ ਲੈ ਕੇ ਆਇਆ ਤੇਰੇ ਵਾਸਤੇ। ਹੈਂ
ਤੁਸੀਂ ਪੀ ਲਓ, ਮੈਂ ਨਹੀਂ ਪੀਣਾ।
ਯਾਰ, ਨਾ ਤਾਂ ਮੈਂ ਰੋਟੀ ਖਾਧੀ ਯਾਰ। ਲੈ ਤੂੰ ਘੁੱਟ ਕੇ ਦੁੱਧ ਦਾ ਪੀ ਲੈ ਯਾਰ, ਤੂੰ ਬਿਮਾਰ ਪਹਿਲੀ ਹੈਗੀ।
ਮੇਰਾ ਜੀ ਨਹੀਂ ਕਰਦਾ ਕੁਛ ਵੀ ਖਾਣ ਨੂੰ ਨਾ ਪੀਣ ਨੂੰ।
ਯਾਰ ਯਾਰ ਇਹਦੇ ਨਾਲ ਕਾਹਦਾ ਰੋਸਾ ਹੈ, ਸਭ ਠੀਕ ਹੋ ਜੂ ਪ੍ਰੀਤ, ਐਵੇਂ ਨਹੀਂ ਕਰਦੇ ਹੁੰਦੇ ਗੇ।
ਕੀ ਠੀਕ ਹੋਊਗਾ?
ਯਾਰ ਉਹ ਪਰਮਾਤਮਾ ਤੇ ਵਿਸ਼ਵਾਸ ਰੱਖ ਯਾਰ।
ਬੇਬੇ ਨੇ ਤਾਂ ਜਗਿਆ ਜਗਾਇਆ ਦੀਵਾ ਬੁਝਾ ਕੇ ਧਰਤਾ।
ਬੇਬੇ ਤਾਂ ਹਾਲੇ ਵੀ ਨਹੀਂ ਮੰਨਦੇਗੀ ਯਾਰ, ਉਹਨੇ ਤਾਂ ਆਪਣੇ ਨਾਲ ਬਹੁਤ ਕੁਝ ਕੀਤਾ।
ਇੱਕ ਵਾਰੀ ਵੀ ਉਹਨੂੰ ਐ ਨਹੀਂ ਆਇਆ ਕਿ ਹੈਗਾ ਤਾਂ ਘਰ ਉਹਨਾਂ ਦਾ ਹੀ ਅੰਸ਼ ਸੀ, ਕੀ ਮੈਂ ਕਰਦੀ ਕੀ ਪਈ ਹਾਂ? ਲੋਕਾਂ ਮਗਰ ਲੱਗ ਕੇ ਆਪਦਾ ਹੀ ਘਰ ਉਜਾੜਨ ਤੇ ਬਹਿ ਗਈ।
ਚੱਲ ਕੋਈ ਨਾ, ਨਾਲੇ ਮੈਂ ਤੈਨੂੰ ਐਂ ਕਹਿੰਦਾ, ਬੇਬੇ ਦੇ ਹੱਥ ਦਾ ਨਾ ਕੁਝ ਖਾਇਆ ਪੀਆ ਨਾ ਕਰ ਤੂੰ, ਉਹਦਾ ਕੋਈ ਪਤਾ ਨਹੀਂ ਹੈਗਾ ਤੈਨੂੰ ਕੁਛ ਰੱਬ ਨਾ ਕਰੇ, ਉਹ ਤਾਂ ਚਾਹੁੰਦੀ ਹੈਗਾ।
ਹਜੇ ਵੀ ਮੈਂ ਉਹ 'ਤੇ ਯਕੀਨ ਕਰੂੰਗੀ ਜਿਹਨੇ ਮੇਰੀ ਔਲਾਦ ਦਾ ਮੈਨੂੰ ਮੂੰਹ ਵੀ ਨਹੀਂ ਦੇਖਣ ਦਿੱਤਾ? ਹਜੇ ਵੀ ਮੈਂ ਉਹ 'ਤੇ ਯਕੀਨ ਕਰੂੰਗੀ?
ਲੈ ਪ੍ਰੀਤ, ਦੁੱਧ ਤਾਂ ਪੀ ਲਾ, ਐਂ ਨਹੀਂ ਕਰਦੇ ਹੁੰਦੇ। ਥੋੜ੍ਹੀ ਜਿਹੀ ਹੱਡਾਂ 'ਚ ਤਾਕਤ ਪੈ ਜੂ ਤੇਰੇ, ਤੂੰ ਤਾਂ ਪਹਿਲੀ ਲਿੱਸੀ ਹੋਈ ਜਾਂਦੀ ਹੈਗੀ।
ਤੁਸੀਂ ਪੀ ਲਓ।
ਮੈਂ ਤਾਂ ਤੈਨੂੰ ਐਂ ਕਹਿੰਦਾ, ਸਵੇਰੇ ਉੱਠ ਕੇ ਗੁਰਦੁਆਰੇ ਜਾਇਆ ਕਰ, ਕੀ ਪਤਾ ਪਰਮਾਤਮਾ ਸੁਣੇ ਲਵੇ ਆਪਣੀ। ਹੈਂ, ਉਹ ਰੋਣ ਨਾਲ ਕੁਛ ਨਹੀਂ ਹੋਣ ਲੱਗਿਆ ਹੈਗਾ।
ਤੁਹਾਡੇ ਕਾ ਭਾਵੇਂ ਤਾਂ ਮੈਂ ਅਰਦਾਸ ਕਰਦੀ ਨਹੀਂ, ਮੈਂ ਦਿਨ ਰਾਤ ਅਰਦਾਸ ਕਰਦੀ ਹਾਂ। ਜਿੰਨੀ ਸੋਨੂੰ ਆ ਉਹਨੇ ਮੈਨੂੰ ਵੀ ਚਾਹਣਾ ਕਿ ਮੇਰੀ ਵੀ ਔਲਾਦ ਹੋਵੇ, ਮੇਰੀ ਵੀ ਗੋਦ ਹਰੀ ਭਰੀ ਰਵੇ।
ਚੱਲ ਦੁੱਧ ਪੀ ਲਾ ਤੂੰ।
ਤੁਸੀਂ ਰੋਟੀ ਖਾਧੀ ਆ?
ਬਸ ਯਾਰ ਖਾ ਲਈ ਜਿਹੜੀ ਲੰਘਣੀ ਦੀ। ਤੂੰ ਆਰਾਮ ਕਰ ਲਈ, ਠੀਕ ਆ? ਐਵੇਂ ਬਾਹਲੀ ਫਿਕਰ ਨਾ ਕਰਿਆ ਕਰਨ ਵਾਲੇ ਤੂੰ।
ਸੌਂ ਗਏ?
ਹਾਂ।
ਮੈਂ ਕਹਿੰਦੀ ਸੀ ਮਾਂ ਜੇ ਅੱਜ ਆਪਣੀ ਕੁੜੀ ਜਿਉਂਦੀ ਹੁੰਦੀ, ਉਹ ਇੱਥੇ ਪੈਂਦੀ ਹਨਾ ਵਿਚਾਲੇ, ਇੱਧਰੋਂ ਸੋ ਮੇਰਾ ਹੱਥ ਹੁੰਦਾ, ਇੱਧਰੋਂ ਤੁਹਾਡਾ ਹੱਥ ਹੁੰਦਾ ਉੱਤੇ। ਕਦੇ ਰੋਂਦੀ ਤੁਸੀਂ ਚੱਕ ਲੈਂਦੇ, ਕਦੇ ਮੈਂ ਚੱਕ ਲੈਂਦੀ।
ਜਵਾਕਾਂ ਦਾ ਕਮਲੀਏ ਕਿਹਨੂੰ ਨਹੀਂ ਚਾਅ ਹੁੰਦਾ ਹੈਗਾ, ਹੈਂ? ਹਰੇਕ ਮਾਂ ਬਾਪ ਚਾਹੁੰਦਾ ਗਾ। ਮੈਂ ਤਾਂ ਨਾਂ ਵੀ ਸੋਚ ਲਿਆ ਸੀਗਾ। ਚੱਲ ਤੂੰ ਬਾਹਲੀ ਟੈਨਸ਼ਨ ਨਾ ਲੈ, ਸਭ ਠੀਕ ਹੋ ਜਾਊਗਾ। ਹੁਣ ਜਿਹੜਾ ਕੁਛ ਹੋਣਾ ਸੀਗਾ ਹੋ ਗਿਆ। ਹੈਂ? ਜੇ ਤੈਨੂੰ ਕਮਲੇ ਕੁਛ ਹੋ ਗਿਆ ਫਿਰ ਮੇਰਾ ਕੀ ਬਣੂਗਾ, ਇਹ ਤਾਂ ਸੋਚ ਤੂੰ।
ਇਹ ਤੋਂ ਵੱਧ ਕੀ ਹੋਊਗਾ? ਮੈਂ ਤਾਂ ਜਿਉਂਦੇ ਜੀ ਮਾਰਤੀ ਤੁਹਾਡੀ ਮਾਂ ਨੇ ਤਾਂ।
ਕੋਈ ਨਹੀਂ ਯਾਰ, ਆਪਾਂ ਇੱਕ ਦੂਜੇ ਨਾਲ ਖੜ੍ਹੇ ਆਂਗੇ, ਹੈ ਨਾ? ਸਭ ਹੱਲ ਹੋ ਜਾਊਗਾ। ਕੀ ਨਹੀਂ ਹੋ ਸਕਦਾ ਹੈਗਾ, ਹੈਂ? ਉਸ ਪਰਮਾਤਮਾ ਦੇ ਘਰ ਅੰਧੇਰ ਆ, ਦੇਰ ਤਾਂ ਨਹੀਂ ਹੈਗੀ।
ਕੋਈ ਨਹੀਂ।
ਚੱਲ ਤੂੰ ਕੋਈ ਨਾ, ਚੁੱਪ ਕਰਕੇ ਪੈ ਜਾ, ਬਾਹਲੀ ਟੈਨਸ਼ਨ ਨਾ ਲੈ, ਠੀਕ ਆ? ਜੇ ਕਿਰਾਂ ਅੱਖ ਖੁੱਲ੍ਹ ਗਈ ਫਿਰ ਨੀਂਦ ਵੀ ਨਹੀਂ ਆਉਣੀ ਹੈਗੀ।
ਤੁਸੀਂ ਤਾਂ ਕਹਿ ਤਾ ਕਿ ਪੈ ਜਾ ਚੁੱਪ ਕਰਕੇ। ਜਦੋਂ ਦਾ ਮੈਨੂੰ ਪਤਾ ਲੱਗਿਆ ਨਾ, ਨਾ ਤਾਂ ਮੈਨੂੰ ਨੀਂਦ ਆਉਂਦੀ ਹੈ, ਨਾ ਚੈਨ, ਨਾ ਹੀ ਮੈਨੂੰ ਭੁੱਖ ਲੱਗਦੀ ਹੈ।
ਚੱਲ ਕੋਈ ਨਾ, ਪੈ ਜਾ।
ਭੁੱਖ ਲੱਗੀ ਮੇਰੇ ਪੁੱਤ ਨੂੰ ਨਾ। ਕੋਈ ਨਹੀਂ, ਆਪਾਂ ਨਾ ਖੇਡ ਕੇ ਫਿਰ ਆਪਾਂ ਰੋਟੀ ਖਾਵਾਂਗੇ। ਮੇਰੇ ਪੁੱਤ ਨੂੰ ਦੇਸੀ ਘਿਓ 'ਚ ਚੂਰੀ ਕੁੱਟ ਕੇ ਖਵਾਉਂਗੀ, ਚੰਗਾ? ਨਾਲੇ ਗਰਮ ਗਰਮ ਦੁੱਧੂ ਪਿਆਉਂਗੀ। ਮੇਰਾ ਗੋਲੂ ਮੋਲੂ ਜਿਹਾ। ਨਾ ਪੁੱਤ, ਰੋਂਦੇ ਨਹੀਂ ਹੁੰਦੇ, ਸੋ ਜਾ। ਚੰਗਾ ਹੈਗਾ, ਤੂੰ ਮੇਰੀ ਗੋਦੀ 'ਚ ਪੈ, ਸੋ ਸੋ ਜਾ ਪਹਿਲਾਂ, ਚੰਗਾ?
ਹੋ ਪ੍ਰੀਤਾ, ਕੀ ਹੋ ਰਿਹਾ?
ਕੀ ਹੋ ਗਿਆ?
ਸੁਪਨੇ 'ਚ ਬੋਲੀ ਜਾਂਦੀ ਯਾਰ ਤੂੰ, ਹੈਂ?
ਸੁਪਨਾ ਸੀ।
ਤੂੰ ਤਾਂ ਸੁਪਨੇ 'ਚ ਵੀ ਜਵਾਕ ਨੂੰ ਖਿਡਾਈ ਜਾਂਦੀ ਹੈਗੀ, ਤੇਰਾ ਦਿਮਾਗ ਇੱਧਰ ਹੀ ਚੱਲ ਰਿਹਾ ਹੈਗਾ।
ਉਹ ਨਾ ਮੈਂ ਨਾ ਉਹਨੂੰ ਖੜਿਆਉਂਦੀ ਸੀ, ਉਹ ਰੋਈ ਜਾਂਦਾ ਸੀ, ਭੁੱਖ ਲੱਗੀ ਸੀ ਉਹਨੂੰ।
ਤੇਰਾ ਵੀ ਕੋਈ ਬੱਸ ਨਹੀਂ ਚੱਲਦਾ ਹੈਗਾ।
ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਯਾਰ ਸਵੇਰ ਦੇ 4 ਵੱਜ ਗਏ।
4 ਵੱਜ ਗਏ।
ਹੂੰ।
ਲੈ ਫਿਰ ਮੈਂ ਚਾਹ ਬਣਾ ਦਿੰਦੀ ਹਾਂ, ਬੇਬੇ ਵੀ ਉੱਠਣ ਵਾਲੀ ਆ, ਫਿਰ ਕਹਿ ਦੂਗੀ ਸੁੱਤੇ ਹੀ ਰਹਿੰਦੇ ਨੇ ਕਿ ਟਾਈਮ ਤੋਂ ਆਪਦੇ ਆਪ ਉੱਠਦੇ ਵੀ ਨਹੀਂ। ਤੈਨੂੰ ਪਤਾ ਹੁਣ ਤਾਂ ਬਹਾਨਾ ਹੀ ਚਾਹੀਦਾ।
ਚੱਲ ਬਣਾ ਦੇ ਯਾਰ। ਹੁਣ ਕਿਹੜਾ ਨੀਂਦ ਆਉਣੀ ਆ ਨਾਲੇ।
ਹਾਂ ਚਲ ਕੋਈ ਨਹੀਂ, ਜੇ ਤੁਸੀਂ ਪੈਣਾ ਪੈ ਜਾਓ, ਜੇ ਨਹਾਉਣਾ ਤਾਂ ਨਹਾ ਲਓ, ਗਰਮ ਪਾਣੀ ਕਰ ਦਿੰਦੀ ਹਾਂ ਮੈਂ।
ਨਹੀਂ ਯਾਰ, ਮੈਂ ਵੀ ਦੇਖਦਾ ਡੰਗਰਾਂ ਨੂੰ ਕੱਖ ਜੇ ਪਾਏ ਦਿੰਦਾ, ਫਿਰ ਬੰਨੇ ਦਊਂਗਾ।
ਚੰਗਾ।
ਉਹ ਪ੍ਰੀਤਾ, ਤੈਨੂੰ ਕਿਹਾ ਦੀ ਯਾਰ ਕੱਟਾ ਸਮਾਰ ਕੇ ਬੰਨ ਦੇ, ਸਾਰਾ ਦੁੱਧ ਚੁੰਗ ਗਿਆ ਯਾਰ।
ਹਾਂਜੀ।
ਇੱਕ ਹੋਰ ਬਲ ਦੇ ਦਿੰਦੀ।
ਲੈ ਤਿੰਨ ਤਾਂ ਉਹਨੂੰ ਬਾਲ ਦਿੱਤੀ ਸੀ, ਫਿਰ ਉਹਦਾ ਗਲ ਦੱਬ ਜਾਂਦਾ, ਫਿਰ ਕੀ ਹੁੰਦਾ ਸੀ?
ਓ ਯਾਰ ਤੁਹਾਡੇ ਹੱਥ ਤਾਂ ਰਹਿੰਦੀ ਨਹੀਂ ਗਿਆ ਯਾਰ ਕੁਛ ਵੀ, ਨਾਲੇ ਬਲਦ ਖੁੱਲ ਗਿਆ, ਪੱਲਾ ਪਾੜਤਾ ਉਹਨੇ।
ਲੈ ਹੁਣ ਉਹ ਤਾਂ ਤੁਸੀਂ ਬੰਨਿਆ, ਉਹ ਤਾਂ ਨਹੀਂ ਮੈਂ ਬੰਨਿਆ ਹੈਗਾ। ਤੁਸੀਂ ਹਰ ਇੱਕ ਗੱਲ ਮੇਰੇ ਤੇ ਆ ਜਾਂਦੇ ਹੋ। ਚੱਲ ਕੋਈ ਗੱਲ ਨਹੀਂ, ਸ਼ਾਮ ਨੂੰ ਚੋਲਾਂਗੇ।
ਚਾਹ ਬਣਾਤੀ?
ਹਾਂ ਚਾਹ ਬਣ ਗਈ ਬਸ। ਮੈਂ ਬਣ ਗਈ, ਮੈਂ ਦੁੱਧ ਪਾ ਲਵਾਂ ਇਹ 'ਚ।
ਹਾਲੇ ਚਾਹ ਵੀ ਨਹੀਂ ਤੇਰੀ ਬਣਨ ਚਾਹ ਰਹੀ ਯਾਰ। ਮਾੜਾ ਜਿਹਾ ਦੁੱਧ ਪਾ ਦਿਆ ਕਰ ਚੱਜ ਸੂਰ ਨਾਲ।
ਕੋਈ ਨਹੀਂ।
ਹਾਂ, ਕਿਹੜਾ ਮੁੱਲ ਦਾ।
ਚੰਗਾ ਹੁਣ।
ਚਲੋ ਉੱਥੇ ਬੈਠਿਆ ਮੈਂ ਲਿਆ, ਹਲੇ ਉੱਠੀ ਨਹੀਂ ਹੈਗੀ ਉਹ ਬੁੜੀ ਜੀ ਵੀ ਆਪਣੀ।
ਹੂੰ।
ਹੈਂ?
ਪਈ ਆ ਉਹ ਤਾਂ।
ਮੌਜ ਨਾਲ ਚੰਬੜੀ ਹੋਈ।
ਉਹਨੂੰ ਕੀ ਲੋੜ ਆ ਉੱਠਣ ਦੀ।
ਚੱਲ ਚਾਹ ਦੇ ਦੀ ਉਹਨੂੰ ਵੀ, ਉੱਥੇ ਹੀ ਬੈਠਦਾ ਮੈਂ। ਚੰਗਾ
ਦੇ ਦੂੰ।
ਦੇਖ ਲੈ, ਇਹਨੂੰ ਨੀ ਠੰਡ ਲੱਗਦੀ ਕਿ ਮੈਂ ਐਡਾ ਜੁੱਪੜ ਲਈ ਬੈਠਾਂਗਾ। ਏ ਬੇਬੇ।
ਹਾਂ ਵੇ, ਕਿਉਂ ਕੰਨ ਖਾਨਾ ਹੈ?
ਲੈ ਜਾਗਦੀ ਪਈਆਂ।
ਨਾ ਕੰਜਰ ਪੈਣ ਨਾ ਪੈਣ ਦੇਣ।
ਨਾ ਗੱਲ ਸੁਣਾ ਖੜੀ ਹੋ ਕੇ, ਉਹ ਤਾਂ ਤੂੰ ਜਾਗਦੀ ਪਈ ਹੈਗੀ।
ਹਾਂ।
ਉਹ ਤੇਰਾ ਲੱਗਦਾ ਭਣੋਈਆ ਕੱਟਾ ਸਾਰਾ ਦੁੱਧ ਚੁੰਗ ਗਿਆ।
ਵਧੀਆ, ਐਂ ਚੁੰਗਣਗੇ ਸਾਰੇ ਕੱਟੇ ਦੁੱਧ।
ਮੈਂ ਤਾਂ ਕਹਿੰਦਾ ਤੈਨੇ ਜਾਣ ਕੇ ਖੋਲਿਆ ਉਹਦਾ ਰੱਸਾ ਵੀ ਇਹ ਦੁੱਧ ਨਾ ਪੀ ਸਕਣ।
ਲੈ ਪਲੇਗ ਦੇ ਜਾ। ਜਦ ਮੈਂ ਤੁਹਾਡੀ ਕੁੜੀ ਮਾਰਤੀ, ਹੁਣ ਮੈਂ ਇਹੋ ਜਿਹੇ ਕੰਮ ਵੀ ਜਾਣ ਕੇ ਕਰਿਆ ਕਰੂੰ ਨਾ। ਉਹਨੂੰ ਸਿਖਾਇਆ ਹੋਇਆ ਕਿਸੇ ਤੇਰਾ ਬਾਪ ਉਹ ਖੁੱਲ ਗਿਆ ਉਹ ਰਾਤ।
ਤੂੰ ਬਾਹਰੇ ਬੈਠੀ ਤੀ ਉਰੇ ਬੜਕ ਤੇ ਨਾ ਦੇਖ ਸਕਦੀ ਤੀ ਮਾੜਾ ਮੋਟਾ, ਅੱਗੇ ਤਾਂ ਤੂੰ ਜਾਂਦੀ ਹੁੰਦੀ ਸੀਗੀ।
ਮੇਰੀ ਗੱਲ ਸੁਣ, ਰਾਤ ਤੀਵੀਂ ਦੇ ਆਰਡਰ ਮਾਰਦਾ ਤੀ, ਕੱਤੇ ਨੂੰ ਗੱਲ ਦੇ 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 ਤੇ ਬਾ ਕੱਟਿਆਂ ਦੇ ਘਰ ਲੱਸੀਆਂ ਭਾਲਦਾ। ਅਹੀ ਜੀ ਤੈਨੂੰ ਪਿਆ ਕਰੂ ਨੇਕਰੂ, ਤੂੰ ਖੜ ਜਾ, ਜਿਆਦੀ ਤੂੰ ਉਹ ਕਰਦਾ ਹੈ। ਮੈਂ ਕਹਿ
ਕੋਈ ਨਾ, ਅੱਜ ਜਿਹੜਾ ਪੱਲਾ ਪਾਟਿਆ ਨਾ ਤੈਨੂੰ ਹੀ ਸੰਭਣਾ ਪਊਗਾ।
ਮੈਂ ਤਾਂ ਮਰੇ ਵਾਲੀ ਨੀ ਲਾਉਂਦੀ।
ਬਲਦ ਵੀ ਖੁੱਲ ਗਿਆ ਨਾਲੇ।
ਮੇਰੇ ਕੋਲ ਤਾਂ ਤੇਰੀ ਤੀਵੀਂ ਵੀ ਖੁੱਲੀ ਐ, ਜਿਆਦੇ ਚੰਪਾ ਦਾ ਜਾਂਦਾ ਹੈ।
ਜਿਵੇਂ ਸ਼ਰਮ ਲਾ ਰੱਖੀ ਆ, ਮਾੜਾ ਮੋਟਾ ਸੋਚ ਲਾ ਕਰ, ਕਿਉਂ ਘਰ ਉਜਾੜਨ ਤੇ ਆਈ ਹੋਈ ਆ ਤੂੰ?
ਮੈਂ ਤਾਂ ਜਾੜਦੀ ਨਹੀਂ ਘਰ, ਹੁਣ ਤੂੰ ਜੜਾਵੇਂਗਾ, ਪਰ ਮੈਂ ਤੋਂ ਜਿਹੜੇ ਤੀਵੀਂ ਦੇ ਪੋਗਿਆਂ ਚ ਆਉਣਾ।
ਬੇਬੇ ਸਵੇਰੇ ਸਵੇਰੇ ਤੇਰਾ ਤਾਂ ਕਲੇਸ਼ ਸ਼ੁਰੂ ਹੋ ਜਾਂਦਾ, ਕਿਉਂ ਮੰਦਾ ਚੰਗਾ ਬੋਲਦੀ ਆ ਤੂੰ?
ਤੁਸੀਂ ਤਾਂ ਮੈਂ ਕਿਹਾ ਮਾਲਾ ਜੀ ਆਪਣੇ ਦੋਏ ਜੀ ਕੀ ਹਾਲ ਕਰਦਾ ਹੈ।
ਉਹ ਲੋਕਾਂ ਦੀਆਂ ਬੁੜੀਆਂ ਨੇ ਸਵੇਰੇ ਉੱਠ ਕੇ ਲੱਗ ਜਾਂਦੀਆਂ ਨੇ ਮਾਲਾ ਜਪਣਾ, ਗੁਰਦੁਆਰੇ ਜਾਂਦੀਆਂ ਨੇ ਨਹਾ ਧੋ ਕੇ।
ਉਹਨਾਂ ਦੇ ਧੀ ਪੁੱਤ ਉਹਨਾਂ ਦੀ ਮੰਨਦੇ ਨੇ, ਤੁਸੀਂ ਮੇਰੇ ਮੰਨਦੇ ਹੋ ਕੋਈ ਗੱਲ?
ਨਾ ਬੇਬੇ ਅੱਜ ਤੱਕ ਦੇਖ ਲੈ ਤੇਰੀਆਂ ਸਾਰੀਆਂ ਗੱਲਾਂ ਮੰਨੀਆਂ ਨੇ, ਅੱਜ ਜਦੋਂ ਤੇਰੀਆਂ ਬੈਬਤਾਂ ਪਤਾ ਲੱਗੀਆਂ ਮੈਨੂੰ, ਮੈਂ ਤਾਂ ਮਾਂ ਕਹਿਣ ਨੂੰ ਵੀ ਜੀ ਨਹੀਂ ਕਰਦਾ ਹੈਗਾ।
ਫਿਰ ਹੁਣ ਮੇਰੇ ਕੋਲ ਕੀ ਆਂਡੇ ਲੈਣ ਆਏ ਉਰੇ? ਜੇ ਭੱਜ ਪਰਾਂ, ਉਹਦੇ ਕੋਲ ਵਗ ਜਾ ਕਰ।
ਤੈਨੂੰ ਤਾਂ ਕਹਿਣ 'ਚ ਹੀ ਘੱਟ ਹੈਗਾ।
ਚੱਲ ਜੇ ਘੱਟ ਹੈ ਫਿਰ ਨਾ ਕਿਹਾ ਕਰ ਮੈਨੂੰ ਕੁਛ।
ਆ ਲੈ ਚਾਹ ਫੜ ਲਓ। ਲੈ ਬੇਬੇ ਚਾਹ।
ਤੈਨੇ ਵੀ ਤੱਤੀ ਏ ਮਾਰੀ ਮੱਥੇ।
ਲੈ ਹੁਣ ਠੰਡੀ ਚਾਹ ਪੀਓਗੇ ਭਲਾ, ਮੈਨੂੰ ਐਂ ਦੱਸੋ। ਨਾਲ ਬੇਬੇ ਉੱਠ ਕੇ ਪਹਿਲਾਂ ਮੂੰਹ ਧੋ ਲਾ।
ਜਾਨੀ ਆ ਮੈਂ ਤਾਂ। ਹੁਣ ਤੁਸੀਂ ਮੂੰਹ ਧੋਣਾ ਕਿਸ ਸਿਖਾਓਗੇ? ਸਾਰਾ ਦਿਨ ਮੈਨੂੰ ਜਦ ਖੱਤੀਆਂ ਕਰਦੇ ਹੋ। ਤਹੀਂ ਤਾਂ ਅੱਗ ਲੱਗੀ ਐ, ਘੱਟ ਨਹੀਂ ਹੈਗੀ ਤੂੰ, ਥੈਲੇ ਆਈ ਆ ਪੁੱਠੀਆਂ ਸਿੱਧੀਆਂ। ਆ ਮੇਰਾ ਜਵਾਕ ਮੇਰੇ ਤੋਂ ਬਿਨਾਂ ਪਾਣੀ ਨਹੀਂ ਪੀਂਦਾ ਤੀ, ਆਈਆਂ ਜੀ ਲਾ ਕੇ ਉੱਤੀਆਂ ਬੁੱਤੀਆਂ ਸਿਰ ਤੇ ਚੜਾਤਾ ਮੇਰੇ।
ਆ ਮੂੰਹ ਤੇ ਨਾ ਕੁਛ ਬੋਲੀ ਨਹੀਂ ਮੇਰੇ।
ਤੇਰੇ ਮੂੰਹ ਦੀ ਬੋਲਣਾ ਚੰਗਾ ਹੁੰਦਾ, ਚੁਗਲੀ ਤਾਂ ਜੇ ਕਰੇ ਮੂੰਹ ਦੀ ਕਰੇ, ਗੱਲੋਂ ਕੀ ਕਰਨੀ ਐ? ਤੜਿਆ ਮੈਂ ਤੂੰ ਹੱਥ ਤੇ ਉਹਦੇ, ਹੁਣ ਪਛਤਾਵੇਂਗਾ ਬੇਰੂ। ਮੇਰੀ ਗੱਲ ਯਾਦ ਰੱਖੀ, ਪਲੇਗ ਦੇ ਜਾਣਾ ਨਾ ਹੋਵੇ।
ਮੂੰਹ ਧੋ ਲਾ, ਰਾਤ ਨੂੰ ਪਤਾ ਨਹੀਂ ਕਿਹੜੇ ਕੁੱਤੇ ਚੱਟੇ ਹੋਣੇ।
ਧੋਰੇ ਤੂੰ ਹੀ ਚੱਟ ਕੇ ਆਵੇਂਗਾ, ਨਹੀਂ ਤੇਰੀ ਤੀਵੀਂ ਚੱਟਦੀ ਹੋਊ। ਹੇ ਵਾਹਿਗੁਰੂ। ਓਹੋ, ਨਹੀਂ ਤੇਰੇ ਦੀਂਹਦਾ ਨਹੀਂ, ਮੇਰੇ ਗਿੱਟੇ ਵੀ ਲਪੇਟ ਤੇ।
ਬੇਬੇ ਵੀ ਮੈਂ ਕਿਹੜਾ ਜਾਣ ਕੇ ਲਵੇੜੇ ਨੇ।
ਪਰਾਂ ਹੋਏ ਨਹੀਂ ਪੜੀ ਥੋੜਾ ਜਿਹਾ। ਨਹੀਂ ਮੇਰੀ ਗੱਲ ਸੁਣ, ਹਾਏ ਹਾਏ। ਇਹ ਉਲਟੀ ਤੈਨੂੰ ਕਾਹਤੋਂ ਆ? ਕੀ ਅੱਗ ਸੋਚ ਉਸ ਰਿਹਾ ਜਾ?
ਮੈਨੂੰ ਲੱਗਦਾ ਮੇਰਾ ਸੁਪਨਾ ਸੱਚ ਹੀ ਹੋ ਜਾਊਗਾ।
ਸੁਪਨਾ ਸੱਚ ਹੋ ਜਾਊਗਾ? ਮੈਂ ਤੋਂ ਕਿਉਂ ਲੱਜ ਰੱਖਦੀ ਆਂ? ਦੱਸ ਤਾਂ ਦੇ ਚੱਜ ਨਾਲ ਗੱਲ।
ਬੇਬੇ, ਮੈਨੂੰ ਨਾ ਅੱਜ ਨਾ ਸੁਪਨਾ ਆਇਆ ਸੀ ਕਿ ਮੈਂ ਨਾ ਜਵਾਕ ਨੂੰ ਖਿਡਾਉਣ ਲੱਗ ਰਹੀ ਹਾਂ ਤੇ ਆਹ ਹੁਣ ਉਲਟੀ ਆ ਗਈ।
ਨਹੀਂ ਮੇਰੀ ਗੱਲ ਸੁਣ, ਬਿੱਲੀ ਨੂੰ ਚੂਹੀਆਂ ਦੇ ਸੁਪਨੇ ਨੇ। ਕਹਿੰਦੇ ਭੁੱਖੇ ਨੇ ਪਾਈ ਬਾਤ ਟੁੱਕ। ਉਹ ਭੁੱਖਾ ਮਰਦਾ ਤੇ ਰੋਟੀ ਮੰਗਣੀ ਦੀ। ਤੇਰੇ ਨਹੀਂ ਜਵਾਕ ਜਵੂਕ ਹੁੰਦਾ ਜਦੋਂ ਮੈਂ ਤੇਰੇ ਖਿਆਲ ਹੈ ਜਿੱਥੇ ਮਰਜੀ ਭੌਂਕੀ ਜਾਂਦੇ ਕੁੱਤੇ ਵਾਂਗੂ। ਸੁੱਤੀ ਉੱਠ ਕੇ ਹਲੇ ਚਾਹ ਨਹੀਂ ਪੀਤੀ ਹੋਣੀ। ਤੂੰ ਤਾਂ ਮੈਨੂੰ ਐ ਲੱਗਦਾ ਹੈ ਵੀ ਨਸ਼ੇ ਨੁਸ਼ੇ ਤੇ ਲੱਗ ਗਈ ਬਾਈ, ਤੇਰਾ ਬਾਪ ਆਮਲੀ ਆ ਉੱਥੇ। ਚੱਲ ਪਰਾਂ ਜਾ ਉਧਰ।
ਨਾ ਬੇਬੇ, ਉਹੀ ਬੋਲੀ ਜਾਂਦੀ ਹੁੰਦੀ ਆ ਸਵੇਰੇ ਸਵੇਰੇ। ਨਾ ਕੀ ਗੱਲ, ਨਸ਼ਾ ਕਿਹੜਾ ਤੂੰ ਮੈਨੂੰ ਖਾਂਦੀ ਨੂੰ ਦੇਖ ਲਿਆ?
ਨਹੀਂ।
ਫੜਿਆ ਸੀ ਕਦੇ ਉੱਤੋਂ?
ਨਹੀਂ ਚਲ ਉਹ ਤਾਂ ਗੱਲ ਤੇਰੀ ਠੀਕ ਹੈ, ਅੱਗ ਸਵਾਹ ਝੁਲਸੀਆਂ ਤਲੀਆਂ ਫਲੀਆਂ ਚੀਜ਼ਾਂ ਖਾਨੀ ਐ। ਮੇਰਾ ਮਨ ਤਾਂ ਯਕੀਨ ਨਹੀਂ ਆਉਂਦਾ ਮੇਰੇ ਮਨ ਨੂੰ ਤਾਂ ਤੇਰੀਆਂ ਗੱਲਾਂ ਦਾ। ਤੇਰੀ ਜੀਭ ਤਾਂ ਸਾਰਾ ਦਿਨ ਨਹੀਂ ਕੱਢਦੀ, ਕਦੇ ਅੱਗ ਖਾ ਲਿਆ, ਕਦੇ ਸੁਆਹ ਖਾ ਲਿਆ।
ਚੱਲ ਕੋਈ ਨਾ ਬੇਬੇ, ਤੂੰ ਸਾਡਾ ਯਕੀਨ ਕੀਤਾ ਵੀ ਕਿੱਦੇ ਆ ਕਿ ਜਿਹੜਾ ਅੱਜ ਨਹੀਂ ਆਉਂਦਾ।
ਉਹ ਕੀ ਗੱਲ ਹੋ ਗਈ ਪ੍ਰੀਤਾ?
ਲੈ, ਇਹਨੂੰ ਦੱਸ, ਆ ਗਿਆ ਵੱਡਾ ਦਾਦਾ 12 ਵਜੇ ਜੁੱਬੜ ਲੈ ਕੇ ਉੱਤੇ ਮਣ ਪੱਕੇ ਦਾ।
ਉਹ ਕੁਛ ਨਹੀਂ ਜੀ, ਮੈਂ ਨਾ ਚਾਹ ਪੀਣ ਲੱਗੀ ਸੀ, ਉਹ ਇੱਕੋ ਲਖਤ ਮੈਨੂੰ ਉਲਟੀ ਆ ਗਈ। ਬਸ ਉਹਦੇ ਪਿੱਛੇ ਬੇਬੇ ਨੇ ਮੈਨੂੰ 100 ਗੱਲਾਂ ਸੁਣਾਤੀਆਂ।
ਐਂ ਕਰ, ਅੱਜ ਇਹਨੂੰ ਕੁਲਚੇ ਕਾਲਚੇ ਹੋਰ ਲਿਆ ਦੇ, ਬ੍ਰੈਡ ਬਰੂਡ ਲਿਆ ਦਿਆ ਕਰ।
ਮੈਂ ਕਹਿੰਦਾ ਕੁਲਚੇ ਤੈਨੂੰ ਲਿਆ ਕੇ ਦੇਣੇ ਪੈਣਗੇ।
ਮੈਂ ਤਾਂ ਮਰਿਆੜੀ ਨਹੀਂ ਲਾਉਂਦੀ, ਤੂੰ ਹੀ ਖਵਾਉਣਾ ਲਿਆ।
ਗੋਹਾ ਖਾ ਲਾ ਮੈਂ।
ਚੋਰੀਆਂ ਐਂ ਕਰ ਕਰ ਲਿਆ, ਮੈਨੂੰ ਸਾਰਾ ਪਤਾ ਰਹਿੰਦਾ ਅੰਦਰ ਦੇ ਪਰਦੇ ਲੈ ਕੇ।
ਗੋਹਾ ਖਾ ਲਾ।
ਮੈਂ ਗੋਹਾ ਖਵਾਵੇ ਤੇਰੀ ਤੀਵੀਂ ਖਾਊ, ਨਹੀਂ ਤੂੰ ਖਾ ਲੈ।
ਓਏ ਇਹਨੇ ਤਾਂ ਵਿਚਾਰੀ ਨੇ ਰਾਤ ਦੀ ਰੋਟੀ ਵੀ ਨਹੀਂ ਖਾਧੀ ਗੀ।
ਇਹ ਤੇਰੀ ਮਾਂ ਲੱਗਦੀ ਆ ਵਿਚਾਰੀ ਕਹਿ ਰਿਹਾ ਇਹਨੂੰ। ਵਿਚਾਰੀ ਹੋ ਗਈ, ਨਹੀਂ ਸਾਰ ਲੂਗੀ, ਅੰਦਰ ਵੜਦੇ ਲਿਫਾਫਾ, ਇਹਨੂੰ ਕੀ ਲੋੜ ਆ ਰੋਟੀਆਂ ਖਾਣ ਦੀ?
ਜਿਹੜੀ ਤੂੰ ਮੇਰੀ ਮਾਂ ਦੀ ਤੇ ਤਾਂ ਪਾਤੀ ਕਸਰ।
ਹੋਰ ਤਾਂ ਤੂੰ ਐਡਾ ਬੋਤੇ ਜਿੱਡਾ ਹੀ ਪੱਕ ਗਿਆ, ਹੁਣ ਇਹ ਦੇਖੀ, ਇਹ ਪਾਊ ਤੇਰੇ ਫੁੱਲ।
ਅਸੀਂ ਵੀ ਤਾਂ ਪਾਲਣਾ ਸੀਗਾ ਸਾਡੇ ਵਾਰੀ।
ਪਾਲ ਲਈ ਹੁਣ, ਪਾਲ ਲਈ ਹਾਂ, ਦੇਖੂ ਤੈਨੂੰ ਪਾਲਦੇ ਨੂੰ।
ਤੁਸੀਂ ਕਿਉਂ ਸਵੇਰੇ ਸਵੇਰੇ ਕਲੇਸ਼ ਛੇੜਿਆ?
ਅੱਗ ਦੇ ਫੂਸ ਪਾ ਕੇ ਪਰਾਂ ਹੋ ਜਾ ਕਰ, ਅੱਗ ਵਾਲੇ ਡੱਬੂ ਕੋ ਤਾਂ ਕੰਧ ਤੇ। ਹੁਣ ਲੱਗ ਗਈ ਸਾਰੀਆਂ ਗੱਲਾਂ ਕਰਕੇ ਠੰਡੇ ਪੋਚੇ ਮਾਰਨ। ਕਰ ਲੈ ਮੇਰੀਆਂ ਚੁਗਲੀਆਂ, ਮੈਂ ਤਾਂ ਜਾਨੀ ਆਂ, ਅਹੀਂ ਤੀ ਮਰਾਓ।
ਯਾਰ ਬੇਬੇ ਨਾ ਸਾਰਾ ਦਿਨ ਮੰਦਾ ਬੋਲੂ।
ਮੇਰੀ ਗੱਲ ਸੁਣੋ, ਮੈਨੂੰ ਤਾਂ ਲੱਗਦਾ ਜਿਹੜਾ ਮੈਨੂੰ ਸੁਪਨਾ ਆਇਆ ਸੀ ਨਾ, ਕਿਤੇ ਨਾ ਕਿਤੇ ਉਹ ਸੱਚ ਹੋਣ ਵਾਲਾ ਹੈ।
ਉਹ ਸੁਪਨਾ ਤਾਂ ਤੈਨੂੰ ਤਾਂ ਆਉਣਾ ਸੀ ਯਾਰ, ਤੂੰ ਇਹੋ ਜਿਹੀਆਂ ਗੱਲਾਂ ਸੋਚਦੀ ਰਹਿਣੀ ਹੈਗੀ।
ਲੈ, ਤੁਸੀਂ ਨਹੀਂ ਯਕੀਨ ਕਰਦੇ, ਆਪਾਂ ਇੱਕ ਵਾਰੀ ਡਾਕਟਰ ਨੂੰ ਦਿਖਾਏ ਆਉਂਦੇ ਹਾਂ ਦਿਨੇ ਚੱਲ ਕੇ।
ਚੱਲ ਯਾਰ, ਜੇ ਤੈਨੂੰ ਲੱਗਦਾ ਪ੍ਰੀਤ, ਆਪਾਂ ਡਾਕਟਰ ਕੋਲ ਜਾ ਆਵਾਂਗੇ।
ਠੀਕ ਆ।
ਹਾਂ।
ਚਲੋ ਤੁਸੀਂ ਫਟਾਫਟ ਕੰਮ ਨਿਬੇੜ ਕੇ ਤੁਸੀਂ ਤਿਆਰ ਹੋ ਜਾਓ, ਚੰਗਾ?
ਹਾਂ ਚੱਲ ਫਿਰ ਮੈਂ ਬਰਸੀਨ ਜਿਹਾ ਵੱਢ ਲਿਆਉਣਾ ਛੇਤੀ ਛੇਤੀ।
ਚੰਗਾ।
ਸ਼ੁਕਰ ਆ ਪ੍ਰੀਤ, ਲੋਕਾਂ ਦੇ ਤਾਨਿਆਂ ਤੋਂ ਬਚ ਗਏ, ਉਹ ਰੱਬ ਨੇ ਵਧੀਆ ਸੁਣ ਲਈ ਆਪਣੀ।
ਹਾਂ, ਮੈਨੂੰ ਤਾਂ ਸੱਚੀ ਯਕੀਨ ਨਹੀਂ ਆਉਂਦਾ ਕਿ ਮੈਂ ਤਾਂ ਇਕੱਲਾ ਸੁਪਨਾ ਹੀ ਦੇਖਿਆ ਸੀ ਕਿ ਐਡੀ ਛੇਤੀ ਸੱਚ ਵੀ ਹੋ ਗਿਆ।
ਨਾ ਤੈਨੂੰ ਬਾਰ-ਬਾਰ ਗੱਲ ਕਹਿਣਾ, ਬੇਬੇ ਦੇ ਹੱਥ ਦਾ ਕੁਛ ਨਾ ਖਾਈ ਪੀ, ਠੀਕ ਆ? ਤੂੰ ਇਹਦਾ ਕੁਛ ਨਹੀਂ ਪਤਾ ਹੁੰਦਾ ਹੈ।
ਨਹੀਂ।
ਨਾਲੇ ਗੱਲ ਸੁਣ, ਜਦੋਂ ਬੇਬੇ ਨੂੰ ਦੱਸ ਦਾਂਗੇ ਨਾ, ਮਿੱਠਾ ਮਿੱਠੀ ਆ ਅੰਦਰੋਂ ਖੁਸ਼ ਹੋਊਗੀ, ਪਤਾ ਨਹੀਂ ਅੰਦਰ ਮਨ 'ਚ ਕੀ ਬੇਈਮਾਨਾ ਹੋਊਗਾ ਉਹਦੇ।
ਮੈਂ ਪਹਿਲਾਂ ਵਾਰੀ ਆਪਦਾ ਜਵਾਕ ਖੋਤਾ, ਹੁਣ ਦੂਜੀ ਵਾਰੀ ਨਹੀਂ ਇਹ ਕਰਨਾ ਮੈਂ। ਬੇਬੇ ਨੂੰ ਤਾਂ ਮੈਂ ਕਦੇ ਲਵੇ ਵੀ ਨਹੀਂ ਲੱਗਣ ਦੇਣਾ, ਚਾਹੇ ਤੁਸੀਂ ਗੁੱਸਾ ਹੀ ਕਰ ਲਓ।
ਉਹ ਯਾਰ ਮੈਨੂੰ ਕਾਹੇ ਦਾ ਗੁੱਸਾ ਨਹੀਂ ਗਿਆ, ਜਦੋਂ ਪਤਾ ਲੱਗ ਗਿਆ ਬੇਬੇ ਦੇ ਲੱਛਣ ਮਾੜੇ ਨੇ ਯਾਰ, ਕਿ ਸਿੱਧੇ ਮੂੰਹ ਤਾਂ ਉਹ ਬੋਲਦੀ ਨਹੀਂ ਹੈਗੀ।
ਬਸ ਹੁਣ ਜੇ ਪੁੱਛੂਗੀ, ਹੁਣ ਇੱਕ ਵਾਰੀ ਤਾਂ ਉਹਨੂੰ ਦੱਸਣਾ ਹੀ ਪੈਣਾ।
ਚੱਲ ਕੋਈ ਨਾ, ਦੇਖਦੇ ਹਾਂ ਕੀ ਬਣਦਾ ਗਾ। ਖਾਈ ਪੀ ਨਾ, ਬਸ ਆਹੀ ਗੱਲ ਦਾ ਡਰ ਆ ਮੈਨੂੰ।
ਨਹੀਂ ਖਾਂਦੀ ਮੈਂ ਉਹਦੇ ਹੱਥ ਦਾ ਕੁਛ ਵੀ।
ਦੇਖ ਲੈ ਕਿਵੇਂ ਬਿੜਕ ਤੇ ਬੈਠੀ ਆ। ਹੈਂ ਉਹਨੂੰ ਪੁੱਛੂ ਹੋ ਹੋ ਹੋ।
ਬੇਲੇ ਉਹ ਕੋਈ ਸੁੱਖ ਦਾ ਸੁਨੇਹਾ?
ਸੁੱਖ ਦਾ ਚੰਗਾ ਭਲਾ ਹੈ, ਉਹਦਾ ਉੱਥੇ ਸੂਏ ਲਵੇ ਬੈਠਿਆ ਹੈਗਾ, ਸੁੱਖਾ ਮਾਰਨ ਲੱਗ ਰਿਹਾ ਹੈਗਾ।
ਵੇ ਜਿਹੜੇ ਕੰਮ ਗਿਆ ਅੱਜ ਕਹਿੰਦਾ ਮੁਰਦਾ ਬੋਲੂ ਕੱਫਣ ਪਾੜੂ। ਮੈਂ ਤਾਂ ਕਹੀ ਵੀ ਜਿੱਧਰ ਗਏ ਤੋਂ ਕੰਮ ਬਣ ਗਿਆ ਕਿ ਨਾ?
ਬਣ ਗਿਆ ਬੇਬੇ ਕੰਮ।
ਅੱਛਾ।
ਹਾਂ।
ਵੇ ਕਿਤੇ ਮੇਰੇ ਕੋਲ ਮਿੱਠੇ ਪੋਚੇ ਤਾਂ ਨਹੀਂ ਮਾਰਦੇ? ਮੇਰਾ ਮਨ ਨਹੀਂ ਕਹਿੰਦੇ ਗੱਲ ਨੂੰ।
ਅੱਛਾ।
ਹਾਂ, ਗੱਲ ਸੱਚੀ ਵੀ ਹੈ।
ਡਾਕਟਰ ਕੋਲ ਲੈ ਚੱਲਦਾ ਮੈਂ, ਜੇ ਨਹੀਂ ਯਕੀਨ ਕਰਦੀ ਨਾਲ ਵਗ ਚੱਲਦੀ ਸਾਡੇ ਤੂੰ।
ਮੈਂ ਤਾਂ ਐ ਕਹਿਨੀ ਆ ਵੀ ਝੂਠੀ ਗੱਲ ਹੋਵੇ ਤਾਂ ਵੀ ਪ੍ਰਮਾਤਮਾ ਸੱਚੀ ਕਰ ਦੇ, ਪਰ ਤੁਹਾਡੇ ਤੇ ਮੈਨੂੰ ਫੈਜ ਨਹੀਂ ਹੈਗੀ।
ਉਹ ਬੇਬੇ ਕੋਈ ਝੂਠ ਨਹੀਂ ਬੋਲਦੇ, ਮਸਾ ਸੁਣੀ ਆ ਪਰਮਾਤਮਾ ਨੇ।
ਵੇ ਚੱਲ ਚੰਗਾ। ਵੇ ਮੈਨੂੰ ਉਹ ਮੁੰਡਾ ਕਹਿ ਕੇ ਗਿਆ ਤੀ, ਵੇ ਕੀ ਉਹਦਾ ਨਾਂ ਭੁੱਲ ਰਹੀ ਆ ਮੈਂ ਤਾਂ, ਨਵਦੀਪ ਦਾ।
ਚੱਲ ਤੂੰ।
ਮੈਂ ਪਾਣੀ ਲਿਆਵਾਂ ਤੁਹਾਡੇ ਲਈ?
ਜਾ ਲਿਆ, ਤੂੰ ਨਾ ਕੋਲੇ ਖੜਾ ਕਰ, ਹਰੇ ਕੰਨ ਕਹਿਨੀ ਮੈਂ ਮੇਰੇ ਕੰਨ 'ਚ ਪਵੇ ਗੱਲ। ਮਾਂ ਪੁੱਤਾਂ ਨੇ ਵੀ ਕੋਈ ਕਰਨੀ ਹੁੰਦੀ ਐ।
ਉਹ ਮਾੜਾ ਜਿਹਾ ਹੁਣ ਤਾਂ ਦੇਖ ਕੇ ਬੋਲ ਲਿਆ ਕਰ।
ਚੱਲ ਕੋਈ ਨਾ, ਹੁਣ ਐਡੇ ਸਿੱਧੇ ਛੱਡ ਪੈਂਦਾ। ਮੇਰੀ ਗੱਲ ਸੁਣ ਵੇ, ਤੂੰ ਬਾਹਲਾ ਪਕਾਈ ਨਾ ਮਾਰਿਆ ਕਰ। ਨਵਦੀਪ ਕਹਿੰਦਾ ਤੀ ਆਹ ਖਾਨੀ ਕਿਹੜਾ ਬਾਬਾ ਪੂਰਨਮਾਸੀ ਨੂੰ ਫਲ ਪਾਉਂਦਾ ਹੈ।
ਪਾਈ ਜਾਣ ਦੇ ਫਿਰ, ਆਪਾਂ ਨੇ ਧਾਰਾਂ ਲੈਣੀਆਂ ਨੇ ਬਾਬਿਆਂ ਤੋਂ।
ਫਿਟੇ ਨੂੰ ਤੇਰੇ ਵੇ, ਬਾਬੇ ਤੋਂ ਬਿਨਾਂ ਨਹੀਂ ਗਤੀ ਹੁੰਦੀ।
ਓਏ ਯਾਰ ਇਹਨਾਂ 'ਚ ਕੁਛ ਨਹੀਂ ਆ, ਪਖੰਡ ਨੇ ਸਾਰੇ।
ਵੇ ਮੇਰੀ ਭੈਣ ਦੀ ਗੁੜਤੀ ਦਵਾਈ ਤੈਨੂੰ, ਉਹ ਤਾਂ ਇੰਨੀ ਜੀ ਮਿੱਠੀ ਜ਼ਬਾਨ ਹੈ, ਤੇਰੇ ਤਾਂ ਕੌਡੀ ਦੀ ਨਹੀਂ ਰਹੀ। ਚੱਲ ਪਰਾਂ, ਤੇਰੇ ਨਾਲ ਕੀ ਗੱਲ ਕਰਨੀ ਹੈ। ਢਹਿ ਜਾਣਾ ਉਹਨਾਂ ਨੇ ਬਹੂਆਂ ਦਾ ਫਲ ਪਵਾਇਆ ਤੀ, ਦੋਵਾਂ ਕੋਲੇ ਮੁੰਡੇ ਨੇ। ਕੋਈ ਬੁੱਥ 'ਚ ਬਾੜ ਲਿਆ ਕਰ, ਹਰੇਕ ਨਾਲ ਮੇਰੀ ਗੱਲ ਐ ਲਾ ਕੇ ਤੇਰਾ ਕਰਾਂ।
ਬੇਬੇ ਦੇਖ, ਮੈਨੂੰ ਤਾਂ ਜਵਾਕ ਚਾਹੀਦਾ, ਮੈਨੂੰ ਕੋਈ ਫਰਕ ਨਹੀਂ ਆ ਮੁੰਡਾ ਕੁੜੀ 'ਚ।
ਫਰਕ ਬਹੁਤ ਹੈ।
ਭਕਾਈ ਘੱਟ ਮਾਰਿਆ ਕਰ ਤੂੰ ਇਹ ਤੋਂ।
ਕੁੜੀਆਂ ਵੀ ਘੱਟ ਨਹੀਂ ਗੀਆਂ ਮੁੰਡਿਆਂ ਨਾਲੋਂ ਹੁਣ।
ਉਹ ਤਾਂ ਤੇਰੀ ਗੱਲ ਠੀਕ ਹੈ।
ਸੌਂਕਾ ਹੁਣ ਤਾਂ ਕੁੜੀਆਂ ਦੀ ਮੰਗ ਪੈਣ ਲੱਗ ਗਈ, ਰਿਸ਼ਤੇ ਨਹੀਂ ਹੋ ਰਹੇ ਲੋਕਾਂ ਦੇ।
ਵੇ ਚਲ ਉਹਦਾ ਕੁਛ ਵੀ ਹੈ, ਚਾਹੇ ਪੁੱਤ ਤਾਂ ਪੁੱਤੇ ਹੈ, ਉਹਦਾ ਤੂੰ ਠੀਕ ਹੈ, ਜੰਮ ਲੈਤੀ, ਮੈਂ ਤਾਂ ਕੁਛ ਨਹੀਂ ਕਹਿੰਦੀ। ਜਦੋਂ ਤੇਰੇ ਉਹ ਆ ਗਿਆ ਨਾ ਕੋਈ ਮਲੰਗ ਵੇਚ ਕੇ ਹੋ ਗਿਆ ਹੋ ਗਿਆ, ਬਗਾਨਾ ਬਗਾਨੇ ਹੁੰਦਾ ਹੈ। ਮਾੜੀ ਮੋਟੀ ਆਲੇ ਦੁਆਲੇ ਨਿਗਾਹ ਮਾਰ ਲਿਆ ਕਰ।
ਮੁੰਡੇ ਤਾਂ ਹੁਣ ਨਸ਼ਿਆਂ 'ਚ ਪੈ ਰਹੇ ਨੇ ਸਾਰੇ, ਘਰ ਘਰ ਹੀਲਾ ਹੀ ਹੈਗਾ।
ਨਾ ਆਹ ਉਂਗਲਾਂ ਨੇ ਪੰਜ ਹੈਗੇ ਨਹੀਂ ਕਿ ਸਰ? ਜੇ ਇੱਕ ਦਾ ਨਸ਼ਾ ਕਰ, ਦੋ ਦਾ ਕਰ, ਤਿੰਨ ਦਾ, ਚਾਰ, ਦੋ ਦਾ ਰਹਿਣਗੇ ਪੰਜ ਚੋਂ।
ਆ ਖੜ ਤੂੰ 5 ਸਾਲ, ਜੇ ਘਰ ਘਰ ਨਾ ਨਸ਼ੇ ਟੀਕਿਆਂ ਨਾਲ ਮਰੇ ਨਾ, ਤਾਂ ਮੈਨੂੰ ਵੀ ਨਾ ਜਾਣੀ।
ਤੂੰ ਜਾ ਕੇ ਕਰ ਛੇਤੀ ਨਸ਼ਾ, ਤੇਰੀ ਜਾਨ ਨਿਕਲੀ ਨਸ਼ੇ ਬਿਨਾ।
ਜੇ ਤੂੰ ਆਪ ਰਹੇਗੀ ਪਰ ਤੂੰ ਤਾਂ ਆਪ ਨਹੀਂ ਰਹਿਣੀ ਕਿ ਮੈਨੂੰ ਲੱਗਦਾ 5-4 ਸਾਲ।
ਲੈ ਫਿਰ ਦੇਖੀ ਜਾਊ, ਉਹ ਤਾਂ ਲਿਖੀ ਪਈ ਹੈ ਮੇਰੀ, ਉਹ ਤਾਂ ਪਰਮਾਤਮਾ ਦਾ ਦਿਨ ਤਰੀਕ ਲਿਖਿਆ ਪਿਆ ਹੈ।
ਦੇਖ, ਤੇਰੀ ਲਿਖੀ ਪਈ ਆ ਨਾ, ਉਹ ਜਵਾਖੜੀ ਹੋਣੀ ਆ, ਜਵਾਕ ਹੋਣਾ ਉਹਦੀ ਵੀ ਲਿਖੀ ਪਈ ਹੈਗੀ।
ਨਹੀਂ, ਮੈਂ ਤਾਂ ਤੈਨੂੰ ਐਂ ਪੁੱਛਦੀ ਆ, ਤੂੰ ਇੰਨਾ ਸਿਆਣਾ ਕਦੋਂ ਕਦਾ ਹੋ ਗਿਆ ਵੇ?
ਹਾਂ, ਮੈਂ ਸਿਆਣਾ
ਮੇਰੇ ਹੱਥਾਂ 'ਚੋਂ ਆ ਨੌਹਾਂ 'ਚੋਂ ਜੇ ਗੂੰ ਹੀ ਨਿਕਲਿਆ, ਤੂੰ ਸਾਰਾ ਦਿਨ ਮੈਨੂੰ ਦਿੰਨੇ ਮੱਤਾਂ।
ਬੇਬੇ, ਮੈਨੂੰ ਉਦੋਂ ਦੀ ਸੁਰਤ ਆ ਗਈ ਜਦੋਂ ਦੀ ਤੂੰ ਆਹ ਸ਼ੈਤਾਨੀਆਂ ਕਰਨ ਲੱਗ ਗਈ।
ਸ਼ੈਤਾਨੀ ਤਾਂ ਮੈਂ ਕਰੀਆਂ ਨਹੀਂ, ਜੇ ਮੈਂ ਕਰਨ ਲੱਗੀ ਨਾ ਸੋਨੂੰ ਬਿੰਦ 'ਚ ਵੇਚ ਕੇ ਦੋ ਜੀਆਂ ਨੂੰ ਖਾ ਜੂ।
ਬੇਬੇ ਦੇਖ ਲਾ, ਮੈਂ
ਹਾਲੇ ਤਾਂ ਮੈਂ ਲੰਬੀ ਸੋਚਦੀ ਆ ਨਾ, ਤੇਰੇ ਨਾਲ ਤਾਂ ਮੁੰਡਾ ਹੀ ਸਿਆਣਾ ਹੋ ਨਵਦੀਪ, ਮੈਨੂੰ ਜਿਹੜਾ ਮੱਤ ਦੇ ਕੇ ਗਿਆ, ਕਹਿੰਦਾ ਬੇਬੇ ਦੋਵਾਂ ਬਹੂਆਂ ਦੇ ਫਲ ਪਵਾ ਕੇ ਦੋਵਾਂ ਕੋਈ ਮੁੰਡੇ ਨੇ।
ਲੋਕ ਤਾਂ ਘਰ ਪਾੜਦੇ ਫਿਰਦੇ ਨੇ ਲੋਕ, ਕਿਸੇ ਦੀ ਗੱਲਾਂ 'ਚ ਨਹੀਂ ਆਇਆ ਕਰਦੇ ਹੁੰਦੇ।
ਬੇ ਬੁੱਥ 'ਚ ਵੜ ਲਿਆ ਕਰ ਕੋਈ। ਕਿਉਂ?
ਤੈਨੂੰ ਮੈਂ ਇਹੀ ਗੱਲ ਕਹਿਣਾ, ਤੈਨੇ ਪਹਿਲਾਂ ਬਹੁਤ ਕੁਝ ਕਰਤਾ, ਹੁਣ ਜਮੀ ਨਾ ਸੋਚੀ ਕਰਨ ਬਾਰੇ ਤੇ ਇਸੇ 'ਚ ਭਲਾਈ ਹੈਗੀ, ਠੀਕ ਆ? ਮਾਂ ਪੁੱਤ ਦਾ ਰਿਸ਼ਤਾ ਬਚਿਆ ਰਹੂਗਾ, ਬਾਕੀ ਤੇਰੀ ਮਰਜ਼ੀ ਹੈਗੀ।
ਕਰ ਲਿਆ ਕਿ ਉਹਨੂੰ ਭਾਂਡਾ, ਕਹਿੰਦਾ ਗਧੇ ਦੀ ਅੱਖ 'ਚ ਪਾਤਾ ਨੂਣ, ਕਹਿੰਦਾ ਮੇਰੀ ਅੱਖ ਭੰਨਤੀ।
ਬਸ ਆਹੀ ਮੁਹਾਵਰੇ ਨੇ ਤੇਰੇ ਕੋਲ।
ਨਾ ਨਾ, ਇਹ ਤਾਂ ਉਹ ਵਿਚਾਰਾ ਮੈਨੂੰ ਜਵਾਕ ਇੰਨੀਆਂ ਸੋਹਣੀਆਂ ਗੱਲਾਂ ਕਰਕੇ ਗਿਆ, ਲੈ ਕੁੱਤੇ ਵਾਂਗੂ ਭੌਂਕਦਾ ਫਿਰਦਾ। ਇਹ ਤਾਂ ਬਾਈ ਹੁਣ ਤੀਵੀਂ ਦੇ ਹੱਥ ਤੇ ਚੜਿਆ ਹੋਇਆ, ਜੇ ਪੁੱਠਾ ਕਹੂਗਾ ਨਾ ਲਮਕ ਜਾ, ਪੁੱਠਾ ਵੀ ਲਮਕ ਜੂ। ਮੈਂ ਸਿੱਧੇ ਨੂੰ ਮੈਨੂੰ ਪੁੱਠੀ ਕਹਿੰਦਾ ਪਲੇਗ ਦੇ ਜਾ, ਆਪੀ ਕੰਡੇ ਬੀਜਦਾ ਆਪੀ ਚੁਗੇਗਾ। ਜਿੱਦਾਂ ਆ ਗਈ ਕਿ ਨਾ ਕੋਈ ਤੇਰੇ ਪਤੰਦਰ ਨਹੀਂ ਜੰਮ ਲਈ ਇੱਥੇ ਫਿਰਿਆ ਕਰੂ ਬੋਦੀਆਂ ਮੁੰਦੀ ਤੇਰੇ ਬਾਹਰ, ਫੇਰ ਯਾਦ ਆਉਣਗੀਆਂ ਮਾਂ ਦੀਆਂ ਗੱਲਾਂ, ਫਿਰ ਇਹ ਹਵਾ ਫੱਕਦਾ। ਮੈਂ ਕਿਹੜਾ ਧਾਰਾਂ ਲੈਣੀਆਂ ਨੇ, ਮੈਨੂੰ ਕੀ। ਮੈਂ ਤਾਂ ਬਾਈ ਮੈਨੂੰ ਮੇਰਾ ਸਹੁਰਾ ਸਮਾ ਗਿਆ ਤੀ, ਮੈਂ ਗਾਂ ਸਮਾ ਗਈ, ਧੱਕੇ ਖਾਂਦਾ ਫਿਰ। ਫੇਰ ਨਹੀਂ ਕੁਛ ਕਿ ਵਕਤੋਂ ਗੁੰਜੀ ਡੂਮਣੀ ਗਾਵੇ ਵਾਲਾ ਪਤਾਲ ਫਿਰੀ ਜਾਈ, ਫਿਰ ਗੂੰ ਖਾਂਦਾ, ਮੈਨੂੰ ਕੀ ਲੈਣਾ ਹੈ?